ਹਾਂਜੀ, welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਅਸੀਂ ਤੁਹਾਨੂੰ ਜੋ ਵੀ ਟੌਪਿਕ ਕਰਵਾਉਣ ਜਾ ਰਹੇ ਹਾਂ, ਉਹ ਟੌਪਿਕ ਹੈ ਸਾਈਕੋਲੋਜੀ ਦਾ ਟੌਪਿਕ ਹੈ ਜੀ, ਠੀਕ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਟੈਟ ਬਹੁਤ ਨਜ਼ਦੀਕ ਆ ਰਿਹਾ। ਆਪਾਂ ਸਾਈਕੋਲੋਜੀ ਦੇ ਜੋ ਵੀ ਪਹਿਲਾ ਪੇਪਰ ਹੋਏ ਨੇਗੇ ਨੈਟ ਦੇ, ਉਹਦੇ ਵਿੱਚ ਜੋ ਵੀ ਕੁਐਸਚਨ ਸਾਈਕੋਲੋਜੀ ਨਾਲ ਰਿਲੇਟਡ ਪੁੱਛੇ ਗਏ ਨੇ, ਉਹਨਾਂ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਸੀ ਜੀ, ਠੀਕ ਹੈ। ਉਹ ਸੀਰੀਜ਼ ਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ। ਕੁਐਸਚਨ ਨੂੰ ਧਿਆਨ ਨਾਲ ਦੇਖਿਓ, ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇ ਜੀ। ਪੇਪਰਾਂ 'ਚ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਪੁੱਛੇ ਜਾਣੇ ਨੇ। ਤਾਂ ਆਪਾਂ ਆਪਣਾ ਟਾਈਮ ਵੇਸਟ ਨਹੀਂ ਕਰਦੇ, ਕੁਐਸਚਨ ਸਟਾਰਟ ਕਰਦੇ ਹਾਂ। ਮੈਂ ਤੁਹਾਨੂੰ ਇਕੱਲੇ ਆਨਸਰ ਦੱਸੂ, ਤੁਸੀਂ ਸਾਰਿਆਂ ਨੇ ਆਪਣੇ ਜਿਹੜੀਆਂ ਜੋ ਵੀ ਆਪਣੇ ਕੋਲ ਆਪਸ਼ਨਸ ਨੇ ਆਪੇ ਪੜ੍ਹ ਲੈਣੀਆਂ ਨੇ, ਠੀਕ ਹੈ। ਹਾਂਜੀ, ਆਪਾਂ ਕੁਐਸਚਨ ਸਟਾਰਟ ਕਰਦੇ ਹਾਂ ਜੀ। ਦੇਖੋ, ਸਭ ਤੋਂ ਪਹਿਲਾ ਕੁਐਸਚਨ ਹੈ, ਡੈਸ਼ ਦੇ ਵਾਧੂ ਬੁੱਧੀ ਦੇ ਹੇਠ ਲਿਖੇ ਪੱਖਾਂ ਨੂੰ ਸਟੇਨਬਰਗ ਦੇ ਤ੍ਰਿਤੰਤਰ ਸਿਧਾਂਤ ਵਿੱਚ ਸੰਬੋਧਿਤ ਕੀਤਾ ਗਿਆ ਹੈ। ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਸਮਾਜਿਕ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹਾਵਰਡ ਗਾਰਡਨਰ ਦਾ ਬੁੱਧੀ ਦਾ ਸਿਧਾਂਤ ਡੈਸ਼ ਤੇ ਜ਼ੋਰ ਦਿੰਦਾ, ਕਾਹਦੇ ਤੇ ਜ਼ੋਰ ਦਿੰਦਾ? ਜਿਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਹਰੇਕ ਵਿਅਕਤੀ ਦੀਆਂ ਵਿਲੱਖਣ ਯੋਗਤਾਵਾਂ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਥੱਥਾ, ਫੱਫਾ, ਚੱਚਾ ਧੁਨੀਆਂ ਹਨ, ਕਿਹੜੀਆਂ ਧੁਨੀਆਂ ਨੇ ਜੀ? ਆਪਸ਼ਨ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਸਵਨਿਮ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਜਮਾਤ ਵਿੱਚ ਲਿੰਗ ਰੂੜੀਬੱਧਤਾ ਤੋਂ ਬਚਣ ਲਈ ਇੱਕ ਅਧਿਆਪਕ ਨੂੰ, ਹਾਂਜੀ, ਲਿੰਗ ਰੂੜੀਬੱਧਤਾ ਤੋਂ ਬਚਣ ਲਈ ਇੱਕ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਜੀ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਲੜਕੇ ਲੜਕੀਆਂ ਨੂੰ ਇਕੱਠੇ ਗੈਰ ਪਾਰੰਪਰਿਕ ਭੂਮਿਕਾਵਾਂ ਵਿੱਚ ਰੱਖਣਾ ਚਾਹੀਦਾ ਹੈ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ, ਸਕੂਲਾਂ ਨੂੰ ਕਿਸ ਦੇ ਲਈ ਵਿਅਕਤੀਗਤ ਭਿੰਨਤਾਵਾਂ ਨੂੰ ਪੂਰਾ ਕਰਨਾ ਚਾਹੀਦਾ ਹੈ? ਹਾਂਜੀ, ਸਕੂਲਾਂ ਨੂੰ ਕਿਸ ਦੇ ਲਈ ਵਿਅਕਤੀਗਤ ਭਿੰਨਤਾਵਾਂ ਨੂੰ ਪੂਰਾ ਕਰਨਾ ਚਾਹੀਦਾ ਜੀ? ਆਪਸ਼ਨ ਦੇਖ ਸਕਦੇ ਹੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਇਹ ਸਮਝਣ ਲਈ ਕਿ ਕਿਉਂ ਵਿਦਿਆਰਥੀਆਂ ਦੇ ਸਿੱਖਣ ਦੇ ਯੋਗ ਜਾਂ ਅਯੋਗ ਹਨ, ਕਿਉਂ ਕਿ ਕਿਉਂ ਵਿਦਿਆਰਥੀ ਸਿੱਖਣ ਦੇ ਯੋਗ ਜਾਂ ਅਯੋਗ ਹਨ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਸਿੱਖਿਆਰਥੀਆਂ ਵਿੱਚ ਵਿਅਕਤੀਗਤ ਭਿੰਨਤਾਵਾਂ ਨੂੰ ਸੰਬੋਧਿਤ ਕਰਨ ਲਈ ਇੱਕ ਸਕੂਲ ਕਿਸ ਤਰ੍ਹਾਂ ਦਾ ਸਹਿਯੋਗ ਮੁਹੱਈਆ ਕਰਵਾ ਸਕਦਾ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਆਪਸ਼ਨ, ਬਾਲ ਕੇਂਦਰਿਤ ਪਾਠਕ੍ਰਮ ਦਾ ਪਾਲਣ ਕਰਨਾ ਤੇ ਸਿੱਖਿਆਰਥੀ ਨੂੰ ਸਿੱਖਣ ਦੇ ਅਨੇਕ ਮੌਕੇ ਮੁਹੱਈਆ ਕਰਵਾਉਣਾ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਨਿਰੰਤਰ ਅਤੇ ਵਿਆਪਕ ਮੁਲਾਂਕਣ ਡੈਸ਼ ਤੇ ਜ਼ੋਰ ਦਿੰਦਾ। ਹਾਂਜੀ, ਕਾਹਦੇ ਤੇ ਜ਼ੋਰ ਦਿੰਦਾ ਇਹ? ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਸਿੱਖਣ ਨੂੰ ਕਿਸ ਤਰ੍ਹਾਂ ਅਵਲੋਕਿਤ, ਰਿਕਾਰਡ ਅਤੇ ਸੁਧਾਰਿਆ ਜਾਏ ਇਸ ਤੇ, ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਸਕੂਲ ਆਧਾਰਿਤ ਆਂਕਲਨ, ਸਕੂਲ ਆਧਾਰਿਤ ਆਂਕਲਨ ਕੀ ਹੁੰਦਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਸੀ ਆਪਸ਼ਨ, ਜਾਣੂ ਵਾਤਾਵਰਨ ਵਿੱਚ ਵਧੇਰੇ।
ਸਿੱਖਣ ਵਿੱਚ ਸਾਰੇ ਸਿੱਖਿਆਰਥੀਆਂ ਦੀ ਮਦਦ ਕਰਦਾ ਹੈ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਸਿੱਖਣ ਦੀ ਤਤਪਰਤਾ ਡੈਸ਼ ਦੇ ਵੱਲ ਸੰਕੇਤ ਕਰਦੀ ਹੈ। ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਸਿੱਖਣ ਦੀ ਨਿਰੰਤਰਤਾ ਵਿੱਚ ਸਿੱਖਿਆਰਥੀਆਂ ਦਾ ਮੌਜੂਦਾ ਸੰਗਿਆਨਾਤਮਕ ਪੱਧਰ। ਠੀਕ ਹੈ ਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਇੱਕ ਅਧਿਆਪਕਾ ਜਮਾਤ ਵਿੱਚ ਕੁਝ ਸਰੀਰਕ ਯੋਗਤਾ ਵਾਲੇ ਬੱਚੇ ਹਨ, ਹੇਠ ਲਿਖਿਆਂ ਵਿੱਚੋਂ ਉਸਦੇ ਲਈ ਕੀ ਕਹਿਣਾ ਸਭ ਤੋਂ ਢੁਕਵਾਂ ਹੋਵੇਗਾ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ ਹੈ ਜੀ, ਮੋਹਨ, ਖੇਡ ਦੇ ਮੈਦਾਨ ਵਿੱਚ ਜਾਣ ਲਈ ਤੁਸੀਂ ਆਪਣੀ ਆਪਣੀਆਂ ਬੈਸਾਖੀਆਂ ਦੀ ਵਰਤੋਂ ਕਿਉਂ ਨਹੀਂ ਕਰਦੇ? ਠੀਕ ਹੈ ਜੀ, ਨੈਕਸਟ ਕੁਐਸਚਨ ਹੈ ਜੀ, ਡੈਸ਼ ਦੇ ਇਲਾਵਾ ਹੇਠ ਲਿਖੇ ਸਾਰਿਆਂ ਦੇ ਕਾਰਨ ਸਿੱਖਣ ਅਯੋਗਤਾ ਪੈਦਾ ਹੋ ਸਕਦੀ ਹੈ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਸੰਸਕ੍ਰਿਤਿਕ ਕਾਰਕ। ਹਾਂਜੀ, ਨੈਕਸਟ ਕੁਐਸਚਨ ਹੈ, ਇੱਕ ਸਮਾਵੇਸ਼ੀ ਸਕੂਲ ਸਮਾਵੇਸ਼ੀ ਸਕੂਲ ਦੇ ਵਿੱਚ ਕੀ ਹੁੰਦਾ? ਇੱਕ ਸਮਾਵੇਸ਼ੀ ਸਕੂਲ ਹੁੰਦਾ ਜਿਹੜਾ, ਉਹ 'ਚ ਕੀ ਹੁੰਦਾ? ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਸਿੱਖਿਆਰਥੀਆਂ ਦੀਆਂ ਯੋਗਤਾਵਾਂ ਦੀ ਪਰਵਾਹ ਕੀਤੇ ਬਿਨਾਂ ਸਾਰਿਆਂ ਦੇ ਸਿੱਖਣ ਨਤੀਜਿਆਂ ਨੂੰ ਸੁਧਾਰਨ ਲਈ ਪ੍ਰਤੀਬੱਧ ਹੁੰਦਾ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ, ਪ੍ਰਤਿਭਾਸ਼ਾਲੀ ਸਿੱਖਿਆਰਥੀਆਂ ਨੂੰ ਪ੍ਰਤਿਭਾਸ਼ਾਲੀ ਸਿੱਖਿਆਰਥੀਆਂ ਨੂੰ ਕੀ ਕਹਿੰਦੇ ਨੇ? ਇਹਦਾ ਕਰੈਕਟ ਆਨਸਰ ਹੈ ਏ ਆਪਸ਼ਨ, ਅਜਿਹੇ ਸਹਿਯੋਗ ਦੀ ਲੋੜ ਹੁੰਦੀ ਹੈ ਜੋ ਆਮ ਤੌਰ ਤੇ ਸਕੂਲਾਂ ਦੁਆਰਾ ਮੁਹੱਈਆ ਨਹੀਂ ਕਰਾਏ ਜਾਂਦੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਡੈਸ਼ ਦੇ ਕਾਰਨ ਪ੍ਰਤਿਭਾਸ਼ਾਲੀ ਸੌਰੀ ਪ੍ਰਤਿਭਾਸ਼ੀਲਤਾ ਹੁੰਦੀ ਹੈ। ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ। ਦੋਨੇ ਆ ਗਈਆਂ, ਮਾਨਸਿਕ ਰਚਨਾ ਵੀ ਆ ਗਈ ਤੇ ਵਾਤਾਵਰਣੀ ਪ੍ਰੇਰਨਾ ਵੀ ਆ ਗਈ, ਤਾਂ ਕਰੈਕਟ ਆਨਸਰ is ਸੀ। ਠੀਕ ਹੈ, ਨੈਕਸਟ ਕੁਐਸਚਨ ਹੈ ਜੀ, ਬੱਚਿਆਂ ਵਿੱਚ ਸਿੱਖਣ ਅਤੇ ਸੁਣਨ ਲਈ ਸਿੱਖਣ ਯੋਗ ਵਾਤਾਵਰਨ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਢੁਕਵਾਂ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਸਿੱਖਿਆਰਥੀਆਂ ਨੂੰ ਕੁਝ ਇਹ ਛੂਟ ਦੇਣਾ ਕਿ ਕੀ ਸਿੱਖਣਾ ਤੇ ਕਿਵੇਂ ਸਿੱਖਣਾ ਹੈ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਗਤਿਕ ਕੌਸ਼ਲਾਂ ਵਿੱਚ ਸਿੱਖਣ ਯੋਗਤਾ ਡੈਸ਼ ਅਖਵਾਉਂਦੀ ਹੈ। ਹਾਂਜੀ, ਆਪਸ਼ਨ ਦੇਖੋ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਗਤਿਕ ਕੌਸ਼ਲਾਂ ਵਿੱਚ ਸਿੱਖਣ ਯੋਗਤਾ ਕੀ ਕਹੋਗੀ? ਡਿਸਪ੍ਰੈਕਸੀਆ। ਠੀਕ ਹੈ। ਹਾਂਜੀ, ਨੈਕਸਟ ਹੈ ਸਿੱਖਣ ਨਿਰਯੋਗਤਾ। ਸਿੱਖਣ ਨਿਰਯੋਗਤਾ ਕੀ ਹੁੰਦੀ ਹੈ ਜੀ? ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ, ਇੱਕ ਚਰ ਅਵਸਥਾ ਜੀ। ਠੀਕ ਹੈ, ਨੈਕਸਟ ਕੁਐਸਚਨ ਹੈ ਜੀ, ਡੈਸ਼ ਦੇ ਇਲਾਵਾ ਹੇਠਲੀ ਸਮੱਸਿਆ ਹੱਲ ਦੀ ਪ੍ਰਕਿਰਿਆ ਦੇ ਚਰਨ ਹਨ। ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਮੱਸਿਆ ਨੂੰ ਛੋਟੇ ਹਿੱਸਿਆਂ ਵਿੱਚ ਵੰਡਣਾ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਇੱਕ ਅਧਿਆਪਕ ਨੂੰ ਹਾਂਜੀ, ਇੱਕ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਜੀ? ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਜਦੋਂ ਸਿੱਖਿਆਰਥੀ ਵਿਚਾਰਾਂ ਦਾ ਸੰਪ੍ਰੇਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ ਤਾਂ ਉਹਨਾਂ ਨੂੰ ਠੀਕ ਨਹੀਂ ਕਰਨਾ ਚਾਹੀਦਾ। ਠੀਕ ਹੈ ਜੀ। ਹਾਂਜੀ, ਅੱਗੇ ਹੁਣ ਆਪਾਂ ਅੱਗੇ ਕਰਦੇ ਹਾਂ ਕੁਐਸਚਨ।
ਹਾਂਜੀ, ਨੈਕਸਟ ਕੁਐਸਚਨ ਦੇਖੋ। ਸੀਮਾ ਜਿਹੜੀ, ਧਿਆਨ ਨਾਲ ਸੁਣਿਓ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਸੀਮਾ ਪ੍ਰੀਖਿਆ ਦੇ ਵਿੱਚੋਂ A plus grade ਪ੍ਰਾਪਤ ਕਰਨ ਲਈ ਬਹੁਤ ਇੱਛੁਕ ਹੈ। ਜਦੋਂ ਉਹ ਪ੍ਰੀਖਿਆ ਭਵਨ ਵਿੱਚ ਦਾਖਲ ਹੁੰਦੀ ਹੈ, ਉਹ ਬਹੁਤ ਜ਼ਿਆਦਾ ਬੇਚੈਨ ਹੋ ਜਾਂਦੀ ਹੈ। ਉਸਦੇ ਪੈਰ ਠੰਡੇ ਪੈ ਜਾਂਦੇ ਹਨ, ਉਸਦੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਜਾਂਦੀ ਹੈ ਅਤੇ ਉਹ ਉਚਿਤ ਢੰਗ ਨਾਲ ਉੱਤਰ ਨਹੀਂ ਦੇ ਪਾਉਂਦੇ। ਇਸ ਦਾ ਮੁੱਖ ਕਾਰਨ ਹੋ ਸਕਦਾ ਹੈ, ਕੀ ਕਾਰਨ ਹੋਊਗਾ ਜੀ? ਇਹਦਾ ਕਰੈਕਟ ਆਨਸਰ ਹੈ ਜੀ, ਆਪਸ਼ਨ ਦੇਖ ਲਓ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਡੀ ਆਪਸ਼ਨ, ਸ਼ਾਇਦ ਉਹ ਅਚਨਚੇਤ ਸੰਵੇਗਾਤਮਕ ਆਵੇਗ ਦਾ ਸਾਹਮਣਾ ਨਹੀਂ ਕਰ ਸਕਦੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀ ਸੰਗਿਆਨਾਤਮਕ ਕਿਰਿਆ ਦਿੱਤੀ ਗਈ ਸੂਚਨਾ ਦੇ ਵਿਸ਼ਲੇਸ਼ਣ ਲਈ ਵਰਤੋਂ ਵਿੱਚ ਲਿਆਂਦੀ ਜਾਂਦੀ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਅੰਤਰ ਕਰਨਾ। ਨੈਕਸਟ ਕੁਐਸਚਨ ਹੈ ਜੀ, ਧਿਆਨ ਨਾਲ ਦੇਖਿਓ। ਰਜੇਸ਼ ਬਹੁਤ ਪੜ੍ਹਾਕੂ ਪਾਠਕ ਹੈ। ਉਹ ਆਪਣੇ ਕੋਰਸ ਦੀਆਂ ਪੁਸਤਕਾਂ ਪੜ੍ਹਨ ਤੋਂ ਇਲਾਵਾ ਆਮ ਤੌਰ 'ਤੇ ਲਾਇਬ੍ਰੇਰੀ ਜਾਂਦਾ ਹੈ ਅਤੇ ਵੱਖ-ਵੱਖ ਵਿਸ਼ਿਆਂ 'ਤੇ ਪੁਸਤਕਾਂ ਪੜ੍ਹਦਾ ਹੈ। ਇੰਨਾ ਹੀ ਨਹੀਂ, ਰਾਜੇਸ਼ ਦੁਪਹਿਰ ਦੀ ਭੋਜਨ ਰੋਟੀ ਭੋਜਨ ਛੁੱਟੀ, ਸੋਰੀ, ਰਾਜੇਸ਼ ਦੁਪਹਿਰ ਦੀ ਜਿਹੜੀ ਭੋਜਨ ਛੁੱਟੀ ਜਾਣੀ ਲੰਚ ਬ੍ਰੇਕ ਵਿੱਚ ਆਪਣੇ ਪਰਿਯੋਜਨਾ ਕਾਰਜ ਕਰਦਾ। ਉਸਨੂੰ ਪ੍ਰੀਖਿਆਵਾਂ ਲਈ ਪੜ੍ਹਨ ਦੇ ਲਈ ਆਪਣੇ ਅਧਿਆਪਕਾਂ ਜਾਂ ਅਭਿਭਾਵਕਾਂ ਦੁਆਰਾ ਕਦੇ ਵੀ ਕਹਿਣ ਦੀ ਲੋੜ ਨਹੀਂ ਹੈ ਅਤੇ ਉਹ ਅਸਲ ਵਿੱਚ ਸਿੱਖਣ ਦਾ ਆਨੰਦ ਲੈਂਦਾ ਨਜ਼ਰ ਆਉਂਦਾ ਹੈ। ਉਸਨੂੰ ਡੈਸ਼ ਦੇ ਤੌਰ 'ਤੇ ਬਿਹਤਰ ਰੂਪ ਨਾਲ ਵਰਣਿਤ ਕੀਤਾ ਜਾ ਸਕਦਾ ਹੈ। ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਕੀ ਆਊਗਾ ਜੀ? ਧਿਆਨ ਨਾਲ ਦੇਖੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ, ਦੇਖੋ, ਆਪਸ਼ਨ ਪੜ੍ਹ ਕੇ ਦੇਖ ਲਓ ਜੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਅੰਦਰੂਨੀ ਤੌਰ ਤੇ ਪ੍ਰੇਰਿਤ ਸਿੱਖਿਆਰਥੀ। ਹਾਂਜੀ, ਨੈਕਸਟ ਕੁਐਸਚਨ ਦੇਖੋ। ਜੇਕਰ ਪੂਰਵ ਪ੍ਰਾਥਮਿਕ ਸਿੱਖਿਆ ਪ੍ਰਾਥਮਿਕ ਪੱਧਰ ਤੇ ਬੱਚਿਆਂ ਤੇ ਖੋਜ ਕਰਨ ਦੀ ਇਜਾਜ਼ਤ ਦੇ ਦਿੱਤੀ ਜਾਵੇ ਤਾਂ ਉਹ ਸੰਤੁਸ਼ਟ ਹੋ ਜਾਂਦੇ ਹਨ। ਜਦੋਂ ਉਹਨਾਂ ਨੂੰ ਇਹ ਨਿਰਉਤਸ਼ਾਹਿਤ ਕੀਤਾ ਜਾਏ ਜਾਂਦਾ ਹੈ ਤਾਂ ਉਹ ਪਰੇਸ਼ਾਨ ਹੋ ਜਾਂਦੇ ਹਨ। ਉਹ ਅਜਿਹਾ ਡੈਸ਼ ਦੀ ਉਹਨਾਂ ਦੀ ਪ੍ਰੇਰਨਾ ਦੇ ਕਾਰਨ ਕਰਦੇ ਹਨ। ਹਾਂਜੀ, ਇਹਦਾ ਕੀ ਆਊਗਾ ਕਰੈਕਟ ਆਨਸਰ ਜੀ? ਇਹਦਾ ਕਰੈਕਟ ਆਨਸਰ ਆਊਗਾ ਜੀ ਏ ਆਪਸ਼ਨ, ਆਪਣੀ ਅਣਦੇਖੀ ਨੂੰ ਘੱਟ ਕਰਨਾ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਮਨੁੱਖੀ ਬੁੱਧੀ ਅਤੇ ਵਿਕਾਸ ਦੀ ਸਮਝ ਅਧਿਆਪਕ ਨੂੰ ਡੈਸ਼ ਦੇ ਯੋਗ ਬਣਾਉਂਦੀ ਹੈ। ਕਾਹਦੇ ਯੋਗ ਬਣਾਉਂਦੀ ਹੈ ਜੀ? ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਵੱਖ-ਵੱਖ ਸਿੱਖਿਆਰਥੀਆਂ ਦੇ ਅਧਿਆਪਨ ਬਾਰੇ ਸਪਸ਼ਟਤਾ। ਹਾਂਜੀ, ਨੈਕਸਟ ਕੁਐਸਚਨ ਦੇਖੋ। ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? ਹਾਂਜੀ, ਆਪਸ਼ਨ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਖੇਡਣਾ ਸੰਗਿਆਨ ਅਤੇ ਸਮਾਜਿਕ ਦਖਲਤਾ ਲਈ ਸਾਰਥਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ। ਬੱਚੇ ਦੇ ਵਿਕਾਸ ਵਿੱਚ ਅਨੁਵੰਸ਼ਿਕਤਾ, ਵਾਤਾਵਰਨ ਦੀ ਭੂਮਿਕਾ ਹੈ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਏ ਆਪਸ਼ਨ, ਸਮਬਾਲਗਾਂ ਤੇ ਜੀਨਾਂ ਦਾ ਸਾਪੇਖ ਯੋਗਦਾਨ ਯੋਗਾਤਮਕ ਨਹੀਂ ਹੁੰਦਾ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ।
ਸਮਾਜੀਕਰਨ ਹੈ। ਹਾਂਜੀ, ਸਮਾਜੀਕਰਨ ਕੀ ਹੈ ਜੀ? ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸਮਾਜ ਦੇ ਮਾਨਦੰਡਾਂ ਦੇ ਨਾਲ ਅਨੁਕੂਲਨ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਇੱਕ ਪੀਟੀ ਅਧਿਆਪਕ ਕ੍ਰਿਕਟ ਦੇ ਖੇਡ ਵਿੱਚ ਆਪਣੇ ਸਿੱਖਿਆਰਥੀਆਂ ਦੀ ਖੇਤਰ ਰੱਖਣ ਨੂੰ ਸੁਧਾਰਨਾ ਚਾਹੁੰਦਾ ਹੈ। ਹੇਠ ਲਿਖਿਆਂ ਵਿੱਚੋਂ ਹੇਠ ਵਿੱਚੋਂ ਕਿਹੜੀ ਯੁਕਤੀ ਦੇ ਸਿੱਖਿਆਰਥੀਆਂ ਨੂੰ ਆਪਣਾ ਉਦੇਸ਼ ਪ੍ਰਾਪਤ ਕਰਨ ਵਿੱਚ ਸਭ ਤੋਂ ਵੱਧ ਸਹਾਇਕ ਹੈ? ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਡੀ ਆਪਸ਼ਨ ਹੈ ਜੀ। ਡੀ ਕਹਿੰਦਾ ਸਿੱਖਿਆਰਥੀਆਂ ਨੂੰ ਹਰੇਕ ਖੇਤਰ ਰੱਖਣ ਦਾ ਵੱਧ ਤੋਂ ਵੱਧ ਅਭਿਆਸ ਕਰਵਾਉਣਾ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਨੈਕਸਟ ਕੁਐਸਚਨ ਹੈ ਜੀ, ਇੱਕ ਅਧਿਆਪਕ ਆਪਣੀ ਸਿੱਖਿਆਰਥੀਆਂ ਦੀ ਇਸ ਰੂਪ ਵਿੱਚ ਸਹਾਇਤਾ ਕਰਨਾ ਚਾਹੁੰਦੀ ਹੈ ਕਿ ਉਹ ਇੱਕ ਸਥਿਤੀ ਦੀ ਅਨੇਕਾਂ ਦ੍ਰਿਸ਼ਟੀਕੋਣਾਂ ਦੀ ਸਰਾਹਨਾ ਕਰ ਸਕੇ। ਉਹ ਵੱਖ-ਵੱਖ ਸਮੂਹਾਂ ਵਿੱਚ ਇੱਕ ਸਥਿਤੀ ਦੀ ਸਥਿਤੀ ਦੇ ਵਾਦ ਵਿਵਾਦ ਕਰਨ ਦੇ ਵਿਵਾਦ ਕਰਨ ਦੇ ਅਨੇਕਾਂ ਮੌਕੇ ਉਪਲਬਧ ਕਰਾਉਂਦੀ ਹੈ। ਵਾਈ ਵਾਇਗੋਤਸਕੀ ਦੇ ਪਰਿਪੇਖ ਦੇ ਅਨੁਸਾਰ ਉਸਦੇ ਸਿੱਖਿਆਰਥੀ ਵੱਖ-ਵੱਖ ਦ੍ਰਿਸ਼ਟੀਕੋਣਾਂ ਨੂੰ ਡੈਸ਼ ਕਰਨਗੇ ਅਤੇ ਆਪਣੇ ਤਰੀਕੇ ਨਾਲ ਉਸ ਸਥਿਤੀ ਦੇ ਅਨੇਕ ਪਰਿਪੇਖ ਵਿਕਸਿਤ ਕਰਨਗੇ। ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ। ਕੀ ਹੈ ਜੀ? ਏ ਆਪਸ਼ਨ ਹੈ ਜੀ। ਧਿਆਨ ਨਾਲ ਦੇਖੋ ਕਿਹੜੇ ਕਿਹੜੇ ਆਪਸ਼ਨਾਂ ਨੇ ਜੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਆਤਮਸਾਤ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਸੀਤਾ ਨੇ ਹੱਥ ਨਾਲ ਦਾਲ ਅਤੇ ਚਾਵਲ ਖਾਣਾ ਸਿੱਖ ਲਿਆ ਹੈ। ਜਦੋਂ ਉਸ ਨੂੰ ਦਾਲ ਅਤੇ ਚਾਵਲ ਦਿੱਤੇ ਜਾਂਦੇ ਹਨ ਤਾਂ ਉਹ ਦਾਲ ਚਾਵਲ ਮਿਲਾ ਕੇ ਖਾਣਾ ਖਾਣ ਲੱਗਦੀ ਹੈ। ਉਸਨੇ ਚੀਜ਼ਾਂ ਦੇ ਲਈ ਆਪਣੀ ਸਕੀਮਾਂ ਵਿੱਚ ਦਾਲਾਂ ਅਤੇ ਚਾਵਲ ਖਾਣ ਨੂੰ ਡੈਸ਼ ਕਰ ਲਿਆ ਹੈ। ਹਾਂਜੀ, ਆਪਸ਼ਨ ਦੇਖ ਲਓ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਅਨੁਕੂਲਿਤ। ਠੀਕ ਹੈ ਜੀ। ਹਾਂਜੀ।